ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Dhillon dairy Farm Bathinda ਦੇ ਵਿੱਚ। ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਾਉਣੀ, ਆਪਣਾ ਮੋਬਾਈਲ ਨੰਬਰ ਹੈਗਾ ਅਠਾਨਵੇਂ ਸੱਤ ਇਕਿਆਸੀ ਤੇਈ ਨੌ ਸੌ ਸਤਾਰਾਂ। ਚੈਨਲ ਨੂੰ ਬਾਈ ਜੀ ਸਬਸਕ੍ਰਾਈਬ ਕਰ ਲਓ, ਨਾਲ ਲੱਗਿਆ ਘੰਟੀ ਦਾ ਬਟਨ ਪ੍ਰੈਸ ਕਰ ਲਓ, ਕਿਉਂਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਬਾਕੀ ਨੰਬਰ ਬਾਈਆਂ ਦਾ ਸਕਰੀਨ ਤੇ ਚੱਲੀ ਜਾਂਦਾ। ਬਾਈ ਰਾਜ ਕੋਲੇ ਆਏ ਆ, ਦੋ ਬਹਿੜਾ ਲੈ ਕੇ ਆਏ ਤੁਹਾਡੀ ਮੰਗ ਤੇ, ਆਪਾਂ ਤੋਕੜ ਗੱਬਣ ਤੋਹਫਾ ਹੀ ਲੈ ਕੇ ਆਏ ਅੱਜ। ਤੇ ਸੱਜਰਾਂ ਜਿੰਨਾ ਦੁੱਧ ਵੀ ਆ ਤੇ ਨਾਲ ਗੱਬਣ ਵੀ ਆ, ਤੇ ਇੱਕ ਆਪਾਂ ਬੱਚੀ ਲੈ ਕੇ ਆਏ ਪਲੂਣ ਸੂਣ ਵਾਲੀ। ਗੱਲਬਾਤ ਬਾਈ ਨਾਲ ਕਰਾਵਾਂਗੇ, ਆਜੋ ਜੀ। ਸਤਿ ਸ਼੍ਰੀ ਅਕਾਲ ਬਾਈ ਰਾਜ।
ਸਤਿ ਸ੍ਰੀ ਅਕਾਲ ਬੂਟੇ, ਹੋਰ ਕਿਵੇਂ ਆ ਬਾਈ? ਠੀਕ ਠਾਕ ਆ?
ਠੀਕ ਠੀਕ ਠਾਕ ਹੈ ਵੀਰੇ। ਪਹਿਲਾਂ ਤਾਂ ਨੰਬਰ ਬੋਲੋ ਵੀਰੇ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਵੀਰੇ ਸੰਤਾਲੀ ਜ਼ੀਰੋ ਸੋਲਾਂ।
ਠੀਕ ਆ ਜੀ। ਤੇ ਪਿੰਡ ਜੀ?
ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਨੇੜੇ ਆਪਾਂ ਨੂੰ ਪੈਂਦਾ ਪੱਖੋਂ ਕੈਂਚੀਆਂ ਤੇ ਭਦੌੜ।
ਓਕੇ ਜੀ।
ਬਾਜਾਖਾਨਾ ਰੋਡ ਤੇ ਪਿੰਡ ਆ ਆਪਣਾ।
ਹੂੰ
ਨਹਿਰ ਵਾਲੇ ਅੱਡੇ ਤੋਂ ਸਿੱਧੀ ਸੜਕ ਆਪਣੇ ਘਰੇ ਆਉਂਦੀ ਆ, ਸਿੱਧੂ ਪੱਤੀ ਚ।
ਓਕੇ, ਸਿੱਧੂ ਪੱਤੀ ਚ, ਹਾਂ, ਤੇ ਜ਼ਿਲ੍ਹਾ ਬਰਨਾਲਾ।
ਤਹਿਸੀਲ ਆਪਣੀ ਤਪਾ ਕੀ, ਜ਼ਿਲ੍ਹਾ ਬਰਨਾਲਾ ਗਾ।
ਠੀਕ ਆ।
ਦੋ ਨਾਗ ਦਿਖਾਉਣੇ ਆਪਾਂ, ਗੱਬਣ ਬਹਿੜ ਪਲੂਣ ਦੋ ਦੰਦ ਰੀਜਨਲ, ਇੱਕ ਚੈੱਕ ਪਾਸ, ਤਿੰਨ ਮਹੀਨਿਆਂ ਦੀ ਗੱਬਣ ਤੇ ਬਾਰਾਂ ਕਿਲੋ ਦੁੱਧ ਹੈ।
ਤੇ ਹੂੰ ਤੇ ਇੱਕ ਚੈੱਕ ਪਾਸ ਬਾਰਾਂ ਕਿਲੋ। ਤੇ ਆਪਾਂ ਪਹਿਲੇ ਨੰਬਰ ਦੀ ਗੱਲ ਕਰ ਲਈਏ ਰਾਜ, ਜੇ ਆਪਾਂ ਗੱਲ ਕਰ ਲਈਏ ਲੇਖੇ ਹੀ ਮੁੱਕੇ ਪਿਆ ਹਨਾ ਬੱਚੀ ਦੇ।
ਮੈਂ ਕਹਿੰਦਾ ਵੀਰੇ ਅੰਤੀ ਕੋਈ ਨਹੀਂ ਬੱਸੀ ਦਾ, ਬੂਥੀ ਬਾਥੀ ਹੋਰ ਰੰਗ ਪ੍ਰਿੰਟ ਕਿਤੋਂ ਵੀ ਨਹੀਂ ਖੁੰਦੀ।
ਹਾਂ, ਖੋਲੋ ਜੀ ਇਹਨੂੰ, ਤੋਰਾ ਤਾਰਾ ਕਰਾ ਕੇ ਚੈੱਕ। ਤੇ ਕਿੰਨੇ ਦਿਨ ਬਾਕੀ ਇਹਦੇ ਰਾਜ?
ਇਹਦੇ ਦਿਨ ਬੂਟੇ ਹਜੇ ਲੈ ਜੂ ਇਹ ਗਿਆਰਾਂ ਤਰੀਕ ਨੂੰ, ਮਾਲਕਾਂ ਨੇ ਦਿਨ ਪੂਰੇ ਦੱਸੇ ਸੀ, ਹੁਣ ਗਿਆਰਾਂ ਦਿਨ ਪਏ ਆ ਮਨ।
ਓਕੇ ਜੀ, ਓਕੇ। ਤੇ ਮੂੰਹੋਂ ਕਿਵੇਂ ਆ ਇਹ?
ਮੂੰਹੋਂ ਵੀਰੇ ਦੋ ਦੰਦ ਰਹੇ ਨਾਲ ਪੁੱਤ, ਧੱਕਾ ਕਰੂ ਹੌਲੀ ਤੋਰੀ ਮਾੜੀ।
ਹੂੰ ਬਾਕੀ ਦਾ ਬੱਚੀ ਦੇ ਨਾਲ ਲੇਖੇ ਮੁੱਕੇ ਪਏ ਜੀ, ਲੈ ਚੱਲਿਓ ਲੰਮੀ ਇਹਨੂੰ। ਠੀਕ ਹੈ ਜੀ, ਆ ਲੈ ਚੱਲੋ, ਲੈ ਚੱਲੋ ਇੱਧਰ ਦੀ, ਕੋਈ ਗੱਲ ਨਹੀਂ। ਆਹ ਦੇਖੋ ਥਣ ਲੇਵਾ ਕਰੋ ਚੈੱਕ। ਤੇ ਰਾਜ ਕੋਈ ਪਤਾ ਹੈਗਾ ਕਿੰਨੇ ਕੁ ਦੁੱਧ ਵਾਲੀ ਦੀ ਆ ਇਹ?
ਵੀਰੇ ਇਹਦੀ ਮਾਂ ਦਾ ਸਤਾਈ ਕਿਲੋ ਦਾ ਰਿਕਾਰਡ ਹੈ।
ਤੇ ਬਾਕੀ ਦਾ ਖੁੱਚਾਂ ਦਾ ਤਾਂ ਵਾਲਾ ਹਵਾਨਾ ਤੇ ਗੱਲ ਹੀ ਮੁੱਕੀ ਪਈ ਆ ਬੱਚੀ ਦੀ, ਇੰਨੀ ਪਿਆਰੀ ਬੱਚੀ ਆ। ਦੇਖੋ ਜੀ, ਕੁਆਲਿਟੀ ਕਰੋ ਚੈੱਕ ਤੁਸੀਂ, ਤੇ ਥਣ ਥੁਣ ਨਾ ਲੱਗਿਆ ਸਪੇਸ ਤੇ ਪੂਰਾ।
ਹਾਂ,
ਆ ਦੇਖੋ ਜੀ,
ਹੁਣ ਹੁਣ ਦੁਬਾਰੇ ਉੱਥੇ ਮੋੜ ਲਈ।
ਬਾਕੀ ਤਾਂ ਲਾਟ ਵਾਂਗੂ ਜਾਗਦੀ ਆ ਹਨਾ ਬੱਚੀ ਯਾਰ।
ਬਹੁਤ ਖਰੀ ਆ ਵੀਰੇ ਬੂਟੇ ਬਹਿੜ ਐ ਮੋੜ ਲਈ।
ਹੂੰ ਕਮਾਲ ਆ ਜਮਾ। ਤੇ ਚੀਪੇ ਚੂਪੇ ਦੀ ਓਕੇ ਆ ਸਭ।
ਚੀਪੇ ਚੂਪੇ ਦੀ ਬੂੰਦ ਆਇਆ ਆਉਂਦਾ ਮਖਿਆਲ ਵਰਗਾ ਬੂਟੇ।
ਬਾਕੀ ਦਾ ਪਲੂਣ ਬੱਚੀ ਆ ਯਾਰ। ਕਿੰਨਾ ਦੁੱਧ ਕੱਢ ਦੂਗੀ ਰਾਜ?
ਹਾਂ, ਪਲੂਣ
ਫੇਰ ਕਰੋ ਚੈੱਕ।
ਦੁੱਧ ਵੀਰੇ ਚੌਵੀ ਪੱਚੀ ਕਿਲੋ ਪਲੂਣ ਹੀ ਪਾ ਦੂ। ਬਰੀਡ ਬਹੁਤ ਆ ਨਾ, ਬਰੀਡ ਦਾ ਮੁੱਲ ਆ, ਦੱਸਣ ਦੀ ਉਹ
ਬਾਕੀ ਦੱਸਣ ਦੀ ਲੋੜ ਨਹੀਂ, ਮਨ ਖੁਸ਼ ਹੋਈ ਜਾਂਦਾ ਆਪਣਾ ਵੀ ਵੀਡੀਓ ਬਣਾਉਂਦਿਆਂ ਦਾ। ਐਵੇਂ ਆਪਾਂ ਕਹਿ ਦਈਏ ਦੇਖੋ ਕਿੰਨੀ ਪਿਆਰੀ ਬੱਚੀ ਆ, ਤੇ ਥਣ ਥੁਣ ਓਕੇ। ਤੇ ਡਿਮਾਂਡ ਰਾਜ ਇਹਦੀ?
ਡਿਮਾਂਡ ਇਹਦੀ ਬੂਟੇ ਕਰਾਂਗੇ ਫੋਨ ਤੇ।
ਹਾਂ, ਕੱਚੀ ਹਿਸਾਬ ਨਾਲ ਹਨਾ।
ਬਾਕੀ ਝਲਕ ਝੁਲਕ ਬਹੁਤ ਆ ਗਿਆ, ਦਿਖਾ ਦੇ ਸੇਵਾ ਕਰਮ ਵਾਲੀ ਦਾ ਬਹੁਤ।
ਆਹ ਦੇਖੋ, ਦਿਖਾਓ ਝੋਲ ਚੱਲ। ਤੇ ਬਾਕੀ ਦਾ ਇੱਕ ਹੋਰ ਆਪਾਂ ਦੱਸ ਰਹੇ ਆ ਵੀ ਇਹਦੀ ਕੁਆਲਿਟੀ 'ਚ ਨਹੀਂ ਕੋਈ ਵੀ ਕੰਪਰੋਮਾਈਜ਼ ਹਨਾ, ਸੌ ਦੀ।
ਮੈਂ ਕਹਿੰਦਾ ਕੁਆਲਿਟੀ ਵੀਰੇ ਸੌ ਦੀ ਸੌ ਆ, ਕੋਈ ਐ ਨਹੀਂ ਅਗਲਾ ਕਹਿ ਦਿੰਦਾ।
ਇੱਧਰ ਹੋਇਓ ਮਾੜਾ ਜਿਹਾ ਦਿਖਾਈ। ਹੂੰ ਆਹ ਦੇਖੋ ਜੀ। ਤੇ ਬਾਕੀ ਦਾ ਰੀਜਨਲ ਬਾਈ ਕਹਿੰਦਾ ਪੱਟ ਕੇ ਤੁਸੀਂ ਲਿਜਾ ਸਕਦੇ, ਦੋ ਦੰਦ ਮੂੰਹੋਂ।
ਆਇਆ
ਫੇਸ ਕਰੋ ਚੈੱਕ, ਕੁਆਲਿਟੀ ਦੇਖੋ, ਪਿਓਰ ਐਚ ਐਫ ਚ ਆ ਗਈ। ਤੇ ਕੁਛ ਐਂ ਪਤਾ ਹੈਗਾ ਵੀ ਰਾਜ ਕਿਹੜੇ ਟੀਕੇ ਦੀ?
ਬੂਥੀ ਬਾਤੀ ਬਾਈ ਬੋਦੀ ਵਾਲੀ ਆਊਂ ਵੀ ਬੂਟੇ ਲੈ।
ਹੂੰ ਟੀਕਾ ਕਿਹੜਾ ਇਹ, ਕਿਹੜੇ ਟੀਕੇ ਦੀ ਆ?
ਹਾਂ, ਇਹ ਵੀਰੇ ਪਤਾ ਨਹੀਂ ਯਾਰ ਕਿਹੜਾ ਕਹਿੰਦਾ ਸੀ, ਪੁੱਛਿਆ ਤਾਂ ਸੀਗਾ, ਭੁੱਲ ਜਾਂਦੇ ਆ।
ਚੰਗੇ ਨੇ, ਕੋਈ ਨੀ ਪੁੱਛ ਕੇ ਦੱਸ ਦਿਓ। ਤੇ ਆਪ ਦੇ ਵੀ ਕੁਛ ਲੱਗੇ ਵੀ ਦਾ ਪਤਾ ਹੈਗਾ?
ਹਾਂ, ਤੇ ਸੈਕਸ ਨਹੀਂ ਲੱਗਿਆ ਹੋਇਆ ਵੀਰੇ ਮੂੰਹ।
ਸੈਕਸਡ, ਠੀਕ ਆ, ਬੱਚੀ ਵਾਲੇ ਲੱਗਿਆ ਵਾ।
ਹਾਂ ਹਾਂ, ਸੈਕਸ ਮੂਹਰੇ ਲੱਗਿਆ ਹੋਇਆ
ਤੇ ਹੋਊ ਡਿਮਾਂਡ ਇਹਦੀ ਫੋਨ ਤੇ। ਤੇ ਬਾਕੀ ਦਾ ਬੈੜ ਦੇ ਹਿਸਾਬ ਨਾਲ ਬਾਈ ਨੂੰ ਫੋਨ ਲਾਇਓ, ਬੈੜ ਚੰਗੀ ਹੈ ਜੀ।
ਬਾਈ। ਹੈਟ ਹੂਟ ਵੇਖ ਬਹੁਤ ਰਾਜੂ ਖੜੀ ਕੋਲੇ ਦੇਖ ਐਡੀ ਆ, ਕੱਦ ਕੁੱਦ ਦਾ ਕੋਈ ਲੇਖ ਹੀ ਨਹੀਂ, ਐਡੀ ਵੱਡੀ ਪੂਰੀ ਸਾਈਜ਼ ਵਾਲੀ ਆ।
ਹੈਡ ਰੂਟ ਦੋ ਦੰਦ ਦੇ ਹਿਸਾਬ ਨਾਲ ਵਾਧੂ ਹੈ ਜੀ। ਹੂੰ ਤੇ ਦੋ ਨੰਬਰ ਹੁਣ ਵੀਰੇ।
ਦੋ ਨੰਬਰ ਬੂਟੇ ਇਹਦੇ ਥੱਲੇ ਬਾਰਾਂ ਕਿਲੋ ਦੁੱਧ ਆ, ਤਿੰਨ ਮਹੀਨਿਆਂ ਦੀ ਗੱਭਣ ਆ।
ਓਕੇ ਜੀ।
ਇਧਰ ਨੂੰ ਮੂੰਹ ਦਿਖਾਈ ਪੁੱਤ।
ਤੇ ਕਿੰਨਾ ਦੁੱਧ ਦਿੱਤਾ ਵਾ ਇਹਦਾ?
ਦੁੱਧ ਇਹਦਾ ਵੀਰੇ ਦਿੱਤਾ ਵਾ ਸਤਾਈ ਕਿਲੋ। ਹੁਣ ਵੀ ਬੰਦੇ ਘਰ ਘੁਰ ਪਾਉਂਦੇ ਸੀ, ਮਕਾਨ ਪਾਈ ਜਾਂਦੇ ਆ।
ਸਤਾਈ ਕਿਲੋ। ਤੇ ਚੈੱਕ ਪਾਸ ਹੈਗੀ ਇਹ?
ਚੈੱਕ ਪਾਸ ਚੈੱਕ ਕਰਾ ਕੇ ਲਿਆਂਦੀ ਆ, ਦੋ ਡੰਗ ਚੋ ਕੇ ਲਿਆਂਦੀ ਆ।
ਕਿਹੜੇ ਸੂਏ ਵਾਸਤੇ ਗੱਭਣਾ ਇਹ?
ਇਹ ਵੀਰੇ ਐਤਕੀ ਦੂਜੇ ਸੂਏ ਗੱਭਣ ਹੋਈ ਆ, ਪਲੂਣੀ ਆ।
ਤੇ ਅੱਛਾ, ਪਹਿਲਾਂ ਪਲੂਣ ਹੀ ਸੂਈ ਵੀ ਆ।
ਹਾਂ, ਪਲੂਣੀ ਸੂਈ ਵੀ ਆ।
ਤੇ ਚਬਾਈ ਚ ਵੀ ਇੱਕ ਨੰਬਰ ਆ ਬਾਈ ਇਹਦੀ।
ਚਵਾਈ ਚੂਈ ਇੱਕ ਨੰਬਰ ਆ।
ਆਹ ਦੇਖੋ ਜੀ, ਤੇ ਬਾਕੀ ਸਾਈਜ਼ ਫੁੱਲ ਦੀ ਆ, ਬਾਕੀ ਦਿੱਤਾ ਹੋਣਾ ਨੇ ਪੱਚੀ ਛੱਬੀ ਕਿਲੋ ਦੁੱਧ ਆਰਾਮ ਨਾਲ, ਕੋਈ ਇਹੋ ਜਿਹੀ ਗੱਲ ਨਹੀਂ।
ਬਹੁਤ ਕੱਦ ਕਾਠ ਵਾਲੀ ਬੈੜ ਆ ਵੀਰੇ ਬੂਟੇ।
ਹੂੰ ਆਹ ਦੇਖੋ ਜੀ, ਠੀਕ ਆ ਵੀਰੇ, ਆਹ ਕਰ।
ਬਾਕੀ ਰੱਸੇ ਵਰਗੀ ਨਾੜ ਆ ਬੂਟੇ ਦੇ।
ਹੂੰ ਮਿਲਕ ਵੇਨ ਬਹੁਤ ਸਟਰੋਂਗ ਆਉਂਦੀ ਆ, ਕੋਈ ਉਹੋ ਜਿਹੀ ਗੱਲ ਨਹੀਂ ਹੈਗੀ ਵੀ ਕਿਸੇ ਪਾਸੇ ਖੁੰਝੀ ਵੀ ਹੋਵੇ। ਦੋਨੇ ਬਰੀਡ ਵਾਲੀਆਂ ਬੱਚੀਆਂ ਰਾਜ ਹਨਾ ਗਾਂ।
ਵੀਰੇ ਇੱਕ ਲੱਖ ਤੀਹ ਹਜ਼ਾਰ ਮਾਲਕ ਕਹਿੰਦੇ ਉਦੋਂ ਦਿੰਦੇ ਸੀ, ਉਦੋਂ ਦਿੱਤੀ ਨਹੀਂ, ਕਹਿੰਦੇ ਦੁੱਧ ਦੀ ਸ਼ਾਰਟ ਸੀ।
ਓਕੇ ਓਕੇ ਓਕੇ
ਬੱਚੀ ਵਿਕੂ ਵੀਰੇ ਇੱਕ ਤੀਹ ਪੈਂਤੀ ਦੇ ਵਿਕਣ ਵਾਲੀ ਆ, ਦੁੱਗਣਿਆਂ ਤੋਂ ਵੀ ਗਾਂਹ ਲੰਘਣ ਵਾਲਾ ਕੰਮ ਆ।
ਓਕੇ ਜੀ, ਐਤਕੀ ਵੀ ਹਨਾ। ਹੂੰ ਆਹ ਦੇਖੋ ਮਿਲਕ ਵੇਨ ਦੇਖੋ, ਇੱਥੋਂ ਪਤਾ ਲੱਗਦਾ ਪਸ਼ੂ ਚੰਗੇ ਜਾਨਵਰ ਦੇ ਅੱਖਰ ਦੇਖੋ ਕਿੰਨੇ ਚੰਗੇ ਆ, ਸਾਰੇ ਅੱਖਰ ਪੂਰੇ ਕਰਦੀ ਆ।
ਹਾਂ, ਰੱਸੇ ਵਰਗੀ ਆ।
ਬਾਕੀ ਬਰੀਡ ਵਾਈਜ਼ ਆ ਗਈ ਕੋਈ।
ਬਾਕੀ ਬੂਥੀ ਬਾਥੀ ਬਾਹਲੀ ਸੋਹਣੀ ਆ।
ਹੂੰ ਤੇ ਤਿੰਨ ਮਹੀਨਿਆਂ ਦੀ ਚੈੱਕ ਪਾਸ ਆ ਜਮਾ।
ਤਿੰਨ ਮਹੀਨਿਆਂ ਦੀ ਚੈੱਕ ਕਰਾ ਕੇ ਠੰਡਾ ਟੀਕਾ ਲਵਾਇਆ ਹੋਇਆ।
ਓਕੇ ਜੀ,
ਅਗਲੇ ਨੇ ਜੇ ਕਰਾਉਣੀ ਆ ਕਰਾ ਸਕਦਾ, ਨਹੀਂ ਗਾਰੰਟੀ ਹੋਊ ਫੁੱਲ।
Guarantee. Okay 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 ਓਕੇ ਜੀ।
ਹਾਂ, ਵੀਡੀਓ ਬਣਾ ਕੇ ਲੈ ਜੇ ਭਾਵੇਂ ਦੀ ਬਣੂ ਲੇਵੇ ਲੂਵੇ ਦੁੱਖ ਹੀ ਤੋੜ ਦਿੰਦੀ ਆ, ਇੰਨਾ ਬਣਦੀ ਆ ਬੂਟੇ।
ਹੂੰ ਓਕੇ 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 ਦੁੱਗਣਿਆਂ ਤੋਂ ਵੀ ਵੱਧ ਪੈਸੇ ਕਰ ਜਾਣੇ ਨੇ ਹੈ।
ਜਣੀ ਦੁੱਗਣਿਆਂ ਤੋਂ ਵੀ ਵੱਧ ਕਰ ਜਾਣੇ ਆ ਬੂਟੇ।
ਓਕੇ ਜੀ, ਚਲੋ ਫਿਰ ਮਾਰੋ ਧਾਰਾਂ ਇਹਨਾਂ ਕਰਾ ਕੇ ਚੈੱਕ।
ਹਾਂ ਬੂਟੇ ਪਾ ਦੇ ਪੁੱਤ ਨਿਆਣਾ।
ਨਿਆਣਾ ਨੂੰ ਨਾ ਪਾਓ ਇਹਦੇ।
ਹਾਂ, ਨਿਆਣਾ ਪਾ।
ਆਹ ਦੇਖੋ ਵੀਰੋ, ਆਪਾਂ ਮਾਰ ਕੇ ਪਾਣੀ ਪੂਣੀ ਨਿਆਣਾ ਪਾ ਲਿਆਗਾ, ਠੀਕ ਆ ਜੀ। ਥਣ ਦਿਖਾ ਦਈਏ ਮੈਂ ਰਾਜ ਮੜੇ।
ਬਹੁਤ ਖਰੀ ਆ, ਥੱਲੇ ਹੀ ਦਿਖਾ ਦੇ ਕਿੱਲੇ
ਆਹ ਦੇਖੋ ਜੀ, ਚਾਰੇ ਥਣ। ਓਕੇ ਜੀ, ਬਾਕੀ ਜਾਤ ਵਾਲਾ ਥਣ ਲੱਗਿਆ ਵਾ ਹਨਾ, ਉਵੇਂ ਜਿਹੋ ਜਿਹਾ ਹੁੰਦਾ ਇਹਨਾਂ ਦੇ।
ਚੋਣ ਜਾਣ ਲੈ ਦਿਖਾ ਦੇ।
ਆਹ ਦੇਖੋ ਜੀ।
ਇੱਕ ਨੰਬਰ ਆ, ਕੋਈ ਭੂਰ ਨਹੀਂ, ਛਿੱਟਾ ਨਹੀਂ, ਸ਼ਰਲਾ ਨਹੀਂ, ਭਾਵੇਂ ਦੀ ਜਵਾਕ ਚੋਈ ਜਾਵੇ ਬੂਟੇ।
ਓਕੇ ਓਕੇ, ਮਗਰ ਲੈ ਜਾਓ,
ਚੋਣ ਜਾਣ ਤਾਂ ਪੰਪ ਵਰਗੀ ਆ, ਬਾਹਲਾ ਖਰਾ ਬੱਚੀ ਬਈ।
ਮੂਹਰਲੇ ਚ ਹੋਰ ਮਾਰ ਦਿਓ ਚਾਰ। ਠੀਕ ਆ ਠੀਕ ਆ, ਭਾ
ਇੱਕ ਲੱਖ ਤੀਹ ਨੂੰ ਜਿਹੜਾ ਮਰਜ਼ੀ ਵੇਚ ਲੈ, ਖਰੀ ਆ, ਸੋਨੇ ਵਰਗੀ ਆ।
ਭਾਂ ਦੇ ਹੱਥੀ ਚੋਈ ਚਲੋ, ਭਾਵੇਂ ਮਸ਼ੀਨ ਆ ਹਨਾ।
ਲੈ ਬਹੁਤ ਚੋਣ ਜਾਣ ਖਰਾਗਾ।
ਮਾਰ ਦੇ ਇੱਕ ਸਾਰਿਆਂ ਚੋਂ ਐ ਹੁਣ ਤਸੱਲੀ ਹੋ ਜੇ।
ਲੈ
ਹਾਂ ਓਕੇ, ਦੂਜਿਆਂ ਚੋਂ ਵੀ ਮਾਰ ਦੇ।
ਚੋਣ ਜਾਣ ਇੱਕ ਨੰਬਰ ਆ ਬੂਟੇ, ਬਹੁਤ ਖਰੀ,
ਆਹ ਦੇਖ, ਦੂਜਿਆਂ ਚੋਂ ਵੀ ਮਾਰ ਦੇ।
ਬਾਹਲੀ ਖਰੀ ਆ ਥੱਲੇ ਤਾਂ ਸੋਨੇ ਦਾ ਰੁਪਈਏ ਆ।
ਓਕੇ ਓਕੇ ਠੀਕ ਆ, ਖੋਲੋ ਜੀ ਨਿਆਣਾ ਖੋਲੋ ਇਹਦਾ। ਤੇ ਬੱਚੀ ਬਰੀਡ ਵਾਲੀ ਆ, ਕੋਈ ਇਹੋ ਜਿਹੀ ਗੱਲ ਨਹੀਂ ਹੈਗੀ। ਖੋਲੋ ਜੀ ਨਿਆਣਾ ਖੋਲੋ, ਕਰੋ ਜੀ ਚੈੱਕ। ਬਾਕੀ ਦਾ ਚੈੱਕ ਪਾਸ ਆ, ਗਾਂ ਨੂੰ ਵੀ ਚੰਗੀ ਬਣ ਜਾਣਾ ਨੇ।
ਇੱਕ ਲੱਖ ਤੀਹ ਪੈਂਤੀ ਨੂੰ ਵਿਕਣਾ ਬੈੜ ਨੇ, ਐਡੀ ਬੈੜ ਆ ਬੂਟੇ।
ਪੈਸੇ ਬਾਈ ਇਹਦੇ ਕਿੰਨੇ ਹੁਣ ਰਾਜ, ਕਿੰਨੇ ਪੈਸੇ ਇਹਦੇ?
ਹੈ ਜੀ, ਇਹਦਾ ਫੋਨ ਤੇ ਕਰਾਂਗੇ ਬੂਟੇ, ਦੇਵਾਂਗੇ ਛੱਡ ਕੇ ਦੁੱਗਣਿਆਂ ਤੋਂ ਪਾਰ ਕਰ ਜੂ ਕੰਮ।
ਓਕੇ, ਦੁ ਹੂੰ ਦੋਨਾਂ ਦੇ ਫੋਨ ਤੇ ਕਰਨਾ।
ਪੂਰੇ ਭਾਅ ਨਾਲ ਬਾਈ ਰੇਟ ਤੇ ਦੇਵਾਂਗੇ ਆਪਾਂ, ਕੋਈ ਐ ਨਹੀਂ ਵੀ ਉਹੀ ਮੰਗ ਲਓ।
ਠੀਕ ਆ, ਨੰਬਰ ਬੋਲ ਦਿਓ ਵੀਰੇ ਫਿਰ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ।
ਠੀਕ ਆ।
ਬੂਥੀ ਬਾਥੀ ਬਹੁਤ ਸੁਨੱਖੀਆਂ ਬੱਚੀਆਂ ਨੇ, ਦਿਖਾ ਦੇ ਪੁੱਤ, ਦੋਨਾਂ ਦੀ ਮੋੜ ਦੇ ਤੈਨੂੰ।
ਹੂੰ ਨਹੀਂ ਦਿਖਾ ਦੇ, ਮੋੜੋ ਜੀ।
ਹਾਂ
ਆਹ ਕਰੋ ਜੀ ਚੈੱਕ ਕੁਆਲਿਟੀ ਦੇਖੋ ਜੀ। ਓਕੇ ਵੀਰੇ, ਓਕੇ।
ਆ ਜਾ,
ਤੇ ਡਿਮਾਂਡ ਦੋਨਾਂ ਦੀ ਫੋਨ ਤੇ ਰਹਿਣ ਵਾਲੀ ਹੈ ਹਨਾ।
ਡਿਮਾਂਡ ਇਹਨਾਂ ਦੀ ਦੋਨਾਂ ਦੀ ਫੋਨ ਤੇ ਬੂਟੇ।
ਨੰਬਰ ਬੋਲ ਦੇ ਬਾਈ ਫਿਰ।
ਨੰਬਰ ਅਠਾਨਵੇਂ ਸੱਤ ਸੌ ਤਰੇਹਠ ਸੰਤਾਲੀ ਜ਼ੀਰੋ ਸੋਲਾਂ, ਪਿੰਡ ਸਹਿਣਾ।
ਪਿੰਡ ਸਹਿਣਾ ਜੀ।
ਆ ਵੀ ਬੱਸੀ ਪਲੂਣ ਹੀ ਐਤਕੀ ਪੱਚੀ ਕਿਲੋ ਦੁੱਧ ਪਾ ਦੂ, ਖਰੀ ਬਹੁਤ ਆ।
ਹੂੰ ਨਹੀਂ ਬੱਚੀ ਬਹੁਤ ਚੰਗੀ ਆ ਵੀਰੇ।
ਇਹਨੂੰ ਹੱਕ ਦੇ ਪੁੱਤ ਦੁਬਾਰੇ। ਸਾਈਜ਼ ਬਾਡੀ ਵੇਟ ਵਾਲੀ ਪਤਲੀ ਆ, ਟੈਰੀ ਕਾਟ ਵਰਗੀ ਆ, ਸਲੀਨ ਹੀ ਆ।
ਹੂੰ ਨਹੀਂ ਹੈਗੀ ਹੈਗੀ ਹੈਗੀ, ਕੋਈ ਸ਼ੱਕ ਵਾਲੀ ਗੱਲ।
ਆਹ ਦੇਖ ਲੈ, ਹਜੇ ਗਿਆਰਾਂ ਤਰੀਕ ਨੂੰ ਦਿਨ ਪੂਰੇ ਆ, ਇੰਨੀ ਬਣੂ ਬੂਟੇ।
ਓਕੇ ਜੀ, ਬਾਕੀ ਆ ਦੋ ਬੈੜਾਂ ਹੀ ਦੋਨੇ ਤੁਹਾਨੂੰ ਦਿਖਾ ਦਿਆਂ, ਤੋਕੜ ਗੱਭਣ ਚੈੱਕ ਪਾਸ ਤੇ ਦੋ ਦੰਦ ਬੱਚੀ ਚੰਗੇ ਦੁੱਧ ਵਾਲੀ ਤਿਆਰ ਹੋ ਜਾਣਾ ਨੇ।
ਹਾਂ
ਕੋਈ ਬਾਹਲੀਆਂ ਗੱਲਾਂ ਇਹਦੇ ਬਾਰੇ ਕਰਨ ਦੀ ਲੋੜ ਨਹੀਂ।
ਹਾਂ ਹਾਂਜੀ।
ਤੇ ਬਾਕੀ ਦਾ ਸਾਰੇ ਵੀਰਾਂ ਦਾ ਐਂਡ ਤਾਈਂ ਵੀਡੀਓ ਦੇਖਣ ਲਈ ਤਹਿ ਦਿਲੋਂ ਧੰਨਵਾਦ। ਜਲਦ ਮਿਲਦੇ ਹਾਂ ਕਿ ਨਵੀਂ ਵੀਡੀਓ ਦੇ ਨਾਲ।